ਝੋਨਾ ਜਿਨ੍ਹਾਂ ਨੇ ਵੀ ਬਿਨਾਂ ਮੋਇਸਚਰ ਵਾਲੇ ਮਸਲੇ ਤੋਂ ਮੰਡੀ 'ਚ ਤੋਲਣਾ ਜਾਣ ਸਾਰ ਦਾਣਿਆਂ 'ਚ, ਉਹ ਤੁਹਾਡਾ ਢੇਰੀਆਂ ਖਿਲਾਰ ਕੇ ਨਹੀਂ ਸੁੱਕਣਾ ਕਈ ਕਈ ਦਿਨ।
ਕਿਉਂ ਜੇ ਪਾਣੀ ਪਹਿਲਾਂ ਬੰਦ ਕਰਤਾ ਕਣਕ ਨੂੰ, ਰੌਣੀ ਕਰਨੀ ਪਈ ਤਾਂ ਕਣਕ ਲੇਟ ਹੋ ਗਈ।
ਬਹੁਤ ਸੋਹਣਾ ਸਵਾਲ ਹੈ ਇਹਨਾਂ ਦਾ। ਝੋਨਾ ਜਿਨ੍ਹਾਂ ਨੇ ਵੀ ਬਿਨਾਂ ਮੋਇਸਚਰ ਵਾਲੇ ਮਸਲੇ ਤੋਂ ਮੰਡੀ 'ਚ ਤੋਲਣਾ ਜਾਣ ਸਾਰ, ਤਾਂ 20 ਤੋਂ 25 ਦਿਨ ਪਹਿਲਾਂ ਪਾਣੀ ਬੰਦ ਕਰ ਦਿਓ ਝੋਨਾ ਵੱਢਣ ਤੋਂ। ਤੁਹਾਡਾ ਝੋਨਾ ਜਾਣ ਸਾਰ ਤੁਲੂਗਾ, ਮੋਇਸਚਰ ਵਾਲਾ ਮਸਲਾ ਉਹਦੇ 'ਚ ਨਹੀਂ ਬਣੂਗਾ। ਮੋਇਸਚਰ ਥੱਲਿਓਂ ਵੜਦਾ ਨਾ ਜਿਹੜਾ ਜੜ੍ਹਾਂ ਤੋਂ, ਜੜ੍ਹਾਂ ਤੋਂ ਜਿਹੜਾ ਛਿੱਟੇ 'ਚ ਵੜਦਾ ਦਾਣਿਆਂ 'ਚ, ਉਹ ਤੁਹਾਡਾ ਢੇਰੀਆਂ ਖਿਲਾਰ ਕੇ ਨਹੀਂ ਸੁੱਕਣਾ ਕਈ ਕਈ ਦਿਨ। ਜਿਹੜਾ ਤਰੇਲ ਵਾਲਾ ਉਹਦਾ ਉੱਗ ਜੂ, ਜਿਹੜਾ ਝੋਨੇ ਦੇ ਉੱਤੇ ਪਿਆ, ਤੇ ਜਿਹੜਾ ਦਾਣੇ ਦੇ ਅੰਦਰ ਪਿਆ ਉਹਦਾ ਥੱਲਿਓਂ ਵਾੜਿਆ ਤੁਸੀਂ 10 ਦਿਨ ਪਹਿਲਾਂ ਪਾਣੀ ਬੰਦ ਕਰਕੇ, ਹਫ਼ਤਾ ਪਹਿਲਾਂ ਪਾਣੀ ਬੰਦ ਕਰਕੇ, ਠੀਕ ਹੈ। ਜੇ ਝੋਨੇ ਨੂੰ ਬਿਨਾਂ ਮੋਇਸਚਰ ਵਾਲਾ ਮਸਲਾ ਖੜਾ ਕੀਤੇ ਤੋਲਣਾ ਚਾਹੁੰਦੇ ਹੋ ਜਾਣ ਸਾਰ ਮੰਡੀ 'ਚ, ਤਾਂ ਤੁਸੀਂ 20 ਤੋਂ 25 ਦਿਨ ਪਹਿਲਾਂ ਝੋਨੇ ਦਾ ਪਾਣੀ ਬੰਦ ਕਰੋ ਝੋਨਾ ਵੱਢਣ।
ਕਿਉਂ ਜੇ ਪਾਣੀ ਪਹਿਲਾਂ ਬੰਦ ਕਰਤਾ ਕਣਕ ਨੂੰ, ਰੌਣੀ ਕਰਨੀ ਪਈ ਤਾਂ ਕਣਕ ਲੇਟ ਹੋ ਗਈ।
ਬਹੁਤ ਸੋਹਣਾ ਸਵਾਲ ਹੈ ਇਹਨਾਂ ਦਾ। ਹੁਣ ਆਪਾਂ ਇਹ ਤੋਂ ਬਾਅਦ ਕਣਕ ਤੇ ਹੀ ਆਉਣਾ ਸੀ, ਗੱਲ ਜਾਣ ਕੇ ਇੱਥੋਂ ਤੋਰੀ ਸੀ। ਇਹ ਕਾਮਨ ਸਵਾਲ ਆ ਵੀ ਜੇ ਪਹਿਲਾਂ ਪਾਣੀ ਬੰਦ ਕਰਤਾ ਤੇ ਕਣਕ ਦੀ ਰੌਣੀ ਪਛੜ ਜੂ। ਆਪਾਂ ਤਾਂ ਕਣਕ ਨੂੰ ਵੱਤਰ ਦੇਣ ਵਾਸਤੇ ਹੀ ਪਾਣੀ ਲਾਉਣੇ ਨਾ ਉਹ। ਇਹਦਾ ਜਵਾਬ ਸੁਣ ਲਓ ਚੰਗੀ ਤਰ੍ਹਾਂ। ਅੱਸੂ ਦਾ ਮਹੀਨਾ, ਕਿੰਨਾ ਅੱਸੂ ਹੋ ਗਿਆ ਅੱਜ?
10-12 ਹੋ ਗਿਆ ਹੋਣਾ।
10-12 ਹੋ ਗਿਆ। ਜਿਹੜੀ ਆਪਣੀ ਰਾਮਲੀਲਾ ਉਹ ਚੱਲਦੀ ਨੂੰ ਵੀ ਕਈ ਦਿਨ ਹੋ ਗਏ। 30 ਤਰੀਕ ਨੂੰ ਤਾਂ ਦੁਸਹਿਰਾ ਹੀ ਹੈ, ਪਰਸੋਂ ਦੁਸਹਿਰਾ ਹੈ, 2 ਤਰੀਕ ਦਾ, ਠੀਕ ਹੈ, 2 ਤਰੀਕ ਦਾ ਦੁਸਹਿਰਾ। ਅੱਜ ਤੋਂ 20-25 ਸਾਲ ਪਹਿਲਾਂ ਪਿੰਡਾਂ ਦੇ ਵਿੱਚ ਰਾਮਲੀਲਾ ਦੇਖਣ ਜਾਣ ਦਾ ਕਰੇਜ਼ ਹੁੰਦਾ ਸੀ, ਹੁਣ ਤਾਂ ਕੋਈ ਜਾਂਦਾ ਨਹੀਂ, ਠੀਕ ਹੈ।
ਨਹੀਂ ਜੀ।
ਲੋਕ ਸਾਈਕਲਾਂ ਤੇ ਜਾਂਦੇ ਖੇਸਾਂ ਦੀ ਬੁੱਕਲ ਮਾਰ ਕੇ। ਝੂਠ ਆ ਕਿ ਸੱਚ ਆ?
ਹੈਗਾ ਜੀ, ਠੀਕ ਹੈ ਜੀ।
ਹੁਣ ਲਿਆ ਕੇ ਦੇਵਾਂ ਖੇਸ?
ਹੁਣ ਕੋਈ ਵੀ ਨਹੀਂ ਜਾਂਦਾ। ਟੌਰ 'ਚ ਫਰਕ ਪੈ ਜਾਂਦਾ ਜੀ ਖੀਸਲਿਆਂ।
ਪਿਛਲੇ ਸਾਲ ਠੰਡ ਕਦੋਂ ਉਤਰੀ ਆ? 22 ਦਸੰਬਰ ਵਾਲੇ ਮੀਂਹ ਤੋਂ ਬਾਅਦ। ਸੱਚ ਆ ਕਿ ਝੂਠ ਆ? 22 ਦਸੰਬਰ ਤੱਕ ਆਏ ਫਿਰਦੇ ਸੀ ਅੱਧੀ ਬਾਹਾਂ ਦੀਆਂ ਸ਼ਰਟਾਂ, ਟੀ-ਸ਼ਰਟਾਂ ਦੇ ਵਿੱਚ। 22 ਦਸੰਬਰ ਤੋਂ ਬਾਅਦ ਸਵਾਟਰ ਪੈਣੇ ਸ਼ੁਰੂ ਹੋਈਆਂ, ਕੋਟੀਆਂ ਪੈਣੀਆਂ ਸ਼ੁਰੂ ਹੋਈਆਂ, ਜੈਕਟਾਂ ਪੈਣੀਆਂ ਸ਼ੁਰੂ ਹੋਈਆਂ ਤੇ ਲੋਕਾਂ ਦਾ ਚਾਅ ਵੀ ਨਹੀਂ ਲੱਥਾ ਨਵੀਂ ਜੈਕਟ ਖਰੀਦ ਕੇ ਪਾਉਣ ਦਾ। ਸਹੀ ਗੱਲ ਹੈ ਕਿ ਗਲਤ? ਇਹਦੇ ਤੋਂ ਮੈਂ ਕੀ ਕਹਿਣਾ ਚਾਹੁੰਦਾ, ਮੌਸਮ ਡੇਢ ਮਹੀਨਾ ਅੱਗੇ ਹੋ ਗਿਆ ਤੇ ਅਸੀਂ ਉੱਥੇ ਹੀ ਕਣਕ ਬੀਜ ਰਹੇ ਹਾਂ।
ਉੱਥੇ ਹੀ 25 ਅਕਤੂਬਰ ਤੋਂ 5 ਨਵੰਬਰ ਤੱਕ ਅਸੀਂ ਨਿਬੇੜ ਦੇਣਾ ਚਾਹੁੰਦੇ ਹਾਂ। ਸਹੀ ਗੱਲ ਆ ਕਿ ਗਲਤ?
ਸਹੀ।
ਕਣਕ ਨੂੰ ਜੰਮਣ ਵਾਸਤੇ ਟੈਂਪਰੇਚਰ ਚਾਹੀਦਾ 22 ਤੋਂ 25 ਡਿਗਰੀ। ਕਿੰਨਾ? ਤੇ ਜਦੋਂ ਅਸੀਂ ਕਣਕ ਬੀਜ ਰਹੇ ਹੁੰਦੇ ਆ, ਟੈਂਪਰੇਚਰ ਚੱਲ ਰਿਹਾ 28 ਤੋਂ 32 ਡਿਗਰੀ। ਪਿਛਲੇ ਸਾਲ ਨਵੰਬਰ ਦਾ ਟੈਂਪਰੇਚਰ ਆ ਜਿਹੜਾ ਪੰਜਾਬ ਦਾ 28 ਡਿਗਰੀ ਚੱਲ ਰਿਹਾ ਸੀ ਤੇ ਗੰਗਾ ਨਗਰ ਦਾ 32 ਡਿਗਰੀ। ਅੱਜ ਕੱਲ੍ਹ ਵੀ 34-35 ਡਿਗਰੀ ਚੱਲ ਰਿਹਾ ਨਾ। ਕੱਲ੍ਹ ਟੈਂਪਰੇਚਰ ਦੇਖਿਆ ਕਿ 35 ਡਿਗਰੀ ਤੇ ਮਹਿਸੂਸ ਹੁੰਦਾ 40 ਡਿਗਰੀ। ਠੀਕ? ਆਉਂਦੇ ਕੁਝ ਦਿਨਾਂ 'ਚ ਟੈਂਪਰੇਚਰ ਡਾਊਨ ਜ਼ਰੂਰ ਆਊਗਾ, ਪਰ ਜਿਵੇਂ ਜਿਵੇਂ ਟੈਂਪਰੇਚਰ ਡਾਊਨ ਆਉਣ ਦਾ ਟਾਈਮ ਆਉਣਾ, ਉਵੇਂ ਉਵੇਂ ਝੋਨਾ ਵੱਢਿਆ ਜਾਣਾ ਤੇ ਟੈਂਪਰੇਚਰ ਚੱਕਿਆ ਜਾਣਾ। ਕੁਦਰਤ ਆਪਦਾ ਟੈਂਪਰੇਚਰ ਥੱਲੇ ਲੈ ਕੇ ਆ ਰਹੀ ਆ ਤੇ ਅਸੀਂ ਟੈਂਪਰੇਚਰ ਨੂੰ ਤਾਂਹ ਚੜ੍ਹਾ ਰਹੇ ਹਾਂ। ਜਿਹੜੀ ਅੱਗ ਲੱਗ ਰਹੀ ਹੈ ਝੋਨੇ ਦੇ ਨਾੜ ਨੂੰ, ਉਹਦੇ ਕਰਕੇ ਗ੍ਰੀਨ ਹਾਊਸ ਗੈਸਾਂ ਵਾਤਾਵਰਨ ਦੇ ਵਿੱਚ ਚੜ੍ਹ ਜਾਂਦੀਆਂ, ਉਹਦੇ ਕਰਕੇ ਜਿਹੜਾ ਹੈਗਾ ਟੈਂਪਰੇਚਰ ਥੱਲੇ ਆਉਣ ਦੀ ਬਜਾਏ ਤਾਂਹ ਜਾਣ ਲੱਗ ਪੈਂਦਾ।